ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਹਰਦੀਪ ਕੌਰ। ਤੁਹਾਡਾ ਮੇਰੇ YouTube channel organic gardening ਤੇ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਨਿੰਮ ਦੇ ਬੂਟੇ ਦੀ। ਤੁਸੀਂ ਆ ਦੇਖ ਸਕਦੇ ਹੋ ਕਿੰਨਾ ਵੱਡਾ ਹੋ ਚੁੱਕਿਆ ਹੈ ਬੂਟਾ, ਤੇ ਇਹ ਪਲਾਂਟ ਨਾ 2 ਸਾਲ ਦਾ ਹੋ ਚੁੱਕਿਆ ਜੀ। ਇਹ ਮੈਂ ਘਰੇ ਹੀ ਤਿਆਰ ਕੀਤਾ ਸੀ ਤੇ ਇੱਥੇ ਸਾਡੇ ਕੋਲ ਸਿੰਘ ਸ਼ਹੀਦਾਂ ਦੀ ਜਗ੍ਹਾ ਹੈਗੀ ਆ, ਤੇ ਘਰ ਦੇ ਵਿੱਚ ਤਾਂ ਮੇਰੇ ਕੋਲ ਜਗ੍ਹਾ ਨਹੀਂ ਹੈਗੀ, ਇਸ ਲਈ ਮੈਂ ਇੱਥੇ ਇਹਨੂੰ ਲਗਾਇਆ ਸੀ। ਇਹ ਮੈਂ ਬੀਜਾਂ ਤੋਂ ਤਿਆਰ ਕੀਤਾ ਸੀ। ਇਹਨੂੰ ਆਪਾਂ ਸਾਉਣ ਦੇ ਮਹੀਨੇ ਦੇ ਵਿੱਚ ਜਦੋਂ ਬਰਸਾਤਾਂ ਹੁੰਦੀਆਂ ਨੇ ਜੁਲਾਈ ਅਗਸਤ ਦੇ ਵਿੱਚ, ਉਦੋਂ ਆਪਾਂ ਇਹਨੂੰ ਲਗਾ ਸਕਦੇ ਹਾਂ। ਜੁਲਾਈ ਅਗਸਤ ਬੈਸਟ ਟਾਈਮ ਹੈ ਜੀ, ਕਿਉਂਕਿ ਬਰਸਾਤਾਂ ਦੇ ਵਿੱਚ ਕੋਈ ਵੀ ਬੀਜ ਤੋਂ ਆਪਾਂ ਨੇ ਪਲਾਂਟ ਤਿਆਰ ਕਰਨਾ ਤਾਂ ਬਹੁਤ ਆਸਾਨੀ ਨਾਲ ਤਿਆਰ ਹੋ ਜਾਂਦਾ। ਪਰ ਤੁਸੀਂ ਕੋਸ਼ਿਸ਼ ਕਰਿਓ ਕਿ ਜ਼ਿਆਦਾ ਤੋਂ ਜ਼ਿਆਦਾ ਪਲਾਂਟ ਲਗਾਇਆ ਕਰੋ, ਬੀਜ ਲਗਾਇਆ ਕਰੋ, ਕਿਉਂਕਿ ਕੁਛ ਕੁ ਬੀਜ ਹੁੰਦੇ ਨੇ, ਕੁਛ ਕੁ ਮਰ ਜਾਂਦੇ ਨੇ। ਇਸ ਲਈ ਤੁਸੀਂ ਇਹੀ ਕੋਸ਼ਿਸ਼ ਕਰਿਓ, ਅਗਰ 2-4 ਪਲਾਂਟ ਚਾਹੀਦੇ, 5 5 10 10 8-10 ਤੁਸੀਂ ਬੀਜ ਜ਼ਰੂਰ ਲਗਾਓ। ਅਤੇ ਮੈਂ ਕਈ ਬੀਜ ਲਗਾਏ ਸੀ, ਉਸ ਤੋਂ ਬਾਅਦ ਹੌਲੀ ਹੌਲੀ ਕਰਕੇ ਕਈ ਪਲਾਂਟ ਮਰ ਗਏ, ਉਹਦੇ ਵਿੱਚ 2-3 ਪਲਾਂਟ ਹੀ ਬਚੇ ਸੀ ਅਤੇ ਉਹਨਾਂ ਵਿੱਚੋਂ ਇਹ ਪਲਾਂਟ ਸਭ ਤੋਂ ਹੈਲਦੀ ਆ। ਅਤੇ ਨਿੰਮ ਦਾ ਪਲਾਂਟ ਵੈਸੇ ਮੈਂ ਵੀ ਲਗਾਉਣਾ ਹੈ ਗਮਲੇ ਦੇ ਵਿੱਚ, ਇਹਦੇ ਲਈ ਵੱਡੇ ਗਮਲੇ ਦੀ ਲੋੜ ਪਊਗੀ, 24 ਬਾਏ 24 ਇੰਚ। ਉਸ ਤੋਂ ਵੱਡਾ ਅਗਰ ਤੁਹਾਡੇ ਕੋਲ ਕੋਈ ਡਰਮ ਹੈਗਾ ਜਾਂ ਕੋਈ ਗਮਲੇ ਤੁਹਾਡੇ ਤੋਂ ਅਰੇਂਜ ਹੁੰਦਾ ਤਾਂ ਕਰ ਸਕਦੇ ਹੋ। ਅਤੇ ਪਹਿਲਾਂ ਮੈਂ ਉਸ ਹਿਸਾਬ ਨਾਲ ਹੀ ਤੁਹਾਨੂੰ ਦੱਸੂਗੀ ਜਦੋਂ ਗਮਲੇ 'ਚ ਲਗਾਉਂਗੀ। ਫਿਲਹਾਲ ਮੈਂ ਇਹ ਧਰਤੀ ਦੇ ਵਿੱਚ ਲਗਾਇਆ ਨਿੰਮ ਦਾ ਪਲਾਂਟ, ਔਰ ਇਹਦੀ ਕੋਈ ਐਕਸਟਰਾ ਕੇਅਰ ਕਰਨ ਦੀ ਲੋੜ ਨਹੀਂ, ਕਿਉਂਕਿ ਦੇਖੋ ਹੁਣ ਵੱਡਾ ਹੋ ਚੁੱਕਿਆ ਤਾਂ ਇਹਨੂੰ ਜ਼ਿਆਦਾਤਰ ਪਾਣੀ ਬਹੁਤ ਘੱਟ ਦਿੱਤਾ ਜਾਂਦਾ ਏ। ਹੁਣ ਵੀ ਇਹਦੀ ਮਿੱਟੀ ਸੁੱਕੀ ਆ। ਅਤੇ ਜਦੋਂ ਵੀ ਤੁਸੀਂ ਇਹ ਪਲਾਂਟ ਧਰਤੀ ਦੇ ਵਿੱਚ ਲਗਾਉਣਾ, ਕਈ ਵਾਰ ਨਾ ਬਾਹਰ ਪਸ਼ੂ ਵਗੈਰਾ ਆਉਂਦੇ ਨੇ, ਜਾਨਵਰ ਫਿਰਦੇ ਨੇ, ਤਾਂ ਪਲਾਂਟ ਨੂੰ ਕੋਈ ਨੁਕਸਾਨ ਨਾ ਹੋਵੇ ਇਸ ਲਈ ਇੱਟਾਂ ਆਲੇ ਦੁਆਲੇ ਇੱਟਾਂ ਦਾ ਘੇਰਾ ਬਣਾਇਆ ਹੋਇਆ। ਅਤੇ 2 ਸਾਲ ਦੀ ਇਹਦੀ ਏਜ ਹੋ ਚੁੱਕੀ ਆ ਪਲਾਂਟ ਦੀ, ਕਿਉਂਕਿ ਜਦੋਂ ਇਹ ਪਲਾਂਟ 1-2 ਗਿੱਠ ਦਾ ਲੰਬਾਈ 'ਚ ਹੋ ਗਿਆ ਸੀ, ਉਸ ਤੋਂ ਬਾਅਦ ਮੈਂ ਇਹਨੂੰ ਇੱਥੇ ਸ਼ਿਫਟ ਕੀਤਾ ਧਰਤੀ ਦੇ ਵਿੱਚ। ਪਹਿਲਾਂ ਇਹਨੂੰ ਛੋਟੇ ਛੋਟੇ ਲਿਫਾਫਿਆਂ ਦੇ ਵਿੱਚ ਮਤਲਬ ਲਗਾਇਆ ਸੀ, ਹਾਂਜੀ, ਛੋਟੇ ਛੋਟੇ ਲਿਫਾਫਿਆਂ ਦੇ ਵਿੱਚ ਲਗਾਇਆ ਔਰ ਬਾਅਦ ਵਿੱਚ ਆਸਾਨੀ ਨਾਲ ਇੱਥੇ ਇਹਨੂੰ ਸ਼ਿਫਟ ਕਰਤਾ ਸੀ। ਇਹ ਪਲਾਂਟ ਨੂੰ ਕੋਈ ਖਾਦ ਨਹੀਂ ਦਿੱਤੀ ਅਸੀਂ ਨੇ, ਇਹ ਬਸ ਜਿੱਦਾਂ ਦਾ ਲਗਾਇਆ ਹੋਇਆ ਸੀ ਉਸ ਤਰ੍ਹਾਂ ਦਾ ਹੀ ਲੱਗਿਆ ਹੋਇਆ, ਕੋਈ ਖਾਦ ਨਹੀਂ ਦਿੱਤੀ। ਪਾਣੀ ਪਹਿਲਾਂ ਪਹਿਲਾਂ ਜਦੋਂ ਛੋਟਾ ਸੀ ਇਹ ਪਲਾਂਟ, ਉਦੋਂ ਪਾਣੀ ਦਿੱਤਾ ਜਾਂਦਾ ਸੀ।
ਤੇ ਇੱਥੇ ਤੁਸੀਂ ਦੇਖ ਸਕਦੇ ਹੋ ਜਿਹੜੀ ਸੂਰਜ ਦੀ ਧੁੱਪ ਹੈ ਉਹ ਸਾਰਾ ਦਿਨ ਰਹਿੰਦੀ ਆ, ਕਿਉਂਕਿ ਓਪਨ ਦੇ ਵਿੱਚ ਇਹ ਪਲਾਂਟ ਹੈ ਤੇ ਸਾਰਾ ਦਿਨ ਇੱਥੇ ਧੁੱਪ ਰਹਿੰਦੀ ਆ ਔਰ ਧੁੱਪ ਦਾ ਇਹ 'ਤੇ ਕੋਈ ਨੁਕਸਾਨ ਨਹੀਂ। ਨਿੰਮ ਦੇ ਫਾਇਦੇ ਬਹੁਤ ਨੇ। ਜਿਵੇਂ ਆਪਾਂ ਘਰੇ ਕਣਕ ਸਟੋਰ ਕਰਕੇ ਢੋਲ ਦੇ ਵਿੱਚ ਰੱਖਣੀ ਆ, ਉਹਦੇ ਵਿੱਚ ਆਪਾਂ ਇਹ ਨਿੰਮ ਦੇ ਪੱਤੇ ਪਾ ਸਕਦੇ ਹਾਂ ਔਰ ਨਿੰਮ ਦੀ ਦਾਤਣ ਕਰ ਸਕਦੇ ਹਾਂ ਆਪਣੇ ਦੰਦਾਂ ਨੂੰ, ਬਹੁਤ ਇਹਦੇ ਫਾਇਦੇ ਨੇ। ਔਰ ਨਿੰਮ ਤੋਂ ਹੋਰ ਵੀ ਬਹੁਤ ਆਪਾਂ ਨੂੰ ਫਾਇਦੇ ਨੇ। ਘਰ ਦੇ ਵਿੱਚ ਇਹਦੀ ਸੁੱਕੀਆਂ ਪੱਤੀਆਂ ਜਲਾ ਸਕਦੇ, ਉਹਦੇ ਨਾਲ ਮੱਖੀ ਮੱਛਰ ਨਹੀਂ ਘਰੇ ਆਉਂਦਾ। ਅਤੇ ਜਿੰਨਾ ਕੁ ਮੈਨੂੰ ਪਤਾ ਮੈਂ ਉਸ ਹਿਸਾਬ ਨਾਲ ਤੁਹਾਨੂੰ ਦੱਸ ਰਹੀ ਹਾਂ। ਅਗਰ ਕਿਸੇ ਨੂੰ ਹੋਰ ਵੀ ਜਾਣਕਾਰੀ ਹੈਗੀ ਨਿੰਮ ਦੇ ਦਰੱਖਤ ਬਾਰੇ ਤਾਂ ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਔਰ ਮੇਰੀ ਵੀਡੀਓ ਨੂੰ ਪੂਰਾ ਦੇਖਿਓ। ਦੇਖੋ ਜੀ, ਸਪੋਰਟ ਕਰਨੀ ਆ ਤਾਂ ਪੂਰੀ ਵੀਡੀਓ ਜ਼ਰੂਰ ਦੇਖਿਆ ਕਰੋ ਔਰ ਛੋਟੀਆਂ-ਛੋਟੀਆਂ ਗੱਲਾਂ ਨੇ ਜਿਹੜੀਆਂ ਉਹਨਾਂ ਬਾਰੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵਧੀਆ ਜਿਹਾ ਕਮੈਂਟ ਕਰਿਆ ਕਰੋ, ਫਿਰ ਸਾਹਮਣੇ ਵਾਲਾ ਵੀ ਹੌਸਲੇ ਨਾਲ ਅਗਲੀ ਵੀਡੀਓ ਉਸ ਹਿਸਾਬ ਨਾਲ ਬਣਾ ਕੇ ਲੈ ਕੇ ਆਉਂਦਾ ਜੀ। ਔਰ ਨਾ ਜਦੋਂ ਇਹ ਬੂਟਾ ਮੈਂ ਬਰਸਾਤਾਂ ਦੇ ਦਿਨਾਂ 'ਚ ਇਹਦੇ ਬੀਜਾਂ ਤੋਂ ਤਿਆਰ ਕੀਤਾ, ਉਸ ਤੋਂ ਬਾਅਦ ਇਹਨੂੰ ਮੈਂ ਇੱਥੇ ਕਦੋਂ ਲਗਾਇਆ, ਇਹ ਗੱਲ ਬਹੁਤ ਜ਼ਰੂਰੀ ਆ। ਕਿਉਂਕਿ ਜਿਵੇਂ ਹੁਣ ਦੇਖੋ ਮਈ ਦਾ ਮਹੀਨਾ ਚੱਲਦਾ, ਮਈ ਦੇ ਵਿੱਚ ਆਪਾਂ ਕੋਈ ਵੀ ਪਲਾਂਟ ਕਿਤੇ ਨਹੀਂ ਲਗਾਉਣਾ, ਕਿਉਂਕਿ ਗਰਮੀ ਇੰਨੀ ਆ, ਜਿਹੜੇ ਪਲਾਂਟ ਪਹਿਲਾਂ ਤੋਂ ਲੱਗੇ ਹੋਏ ਨੇ ਉਹ ਵੀ ਸੜ ਰਹੇ ਨੇ, ਪੱਤੇ ਵੀ ਸੁੱਕ ਰਹੇ ਨੇ। ਤਾਂ ਇਸ ਟਾਈਮ ਕੋਈ ਵੀ ਪਲਾਂਟ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਤੁਸੀਂ ਨਹੀਂ ਸ਼ਿਫਟ ਕਰਨਾ, ਜਿੱਥੇ ਉਹ ਲੱਗਿਆ ਹੋਇਆ ਉਹਨੂੰ ਉੱਥੇ ਲੱਗਿਆ ਰਹਿਣ ਦਿਓ। ਅਗਰ ਦੂਜੀ ਜਗ੍ਹਾ ਲਗਾਉਣਾ ਹੈ ਤਾਂ ਤੁਸੀਂ ਹਜੇ ਰੁਕ ਜਾਓ, ਜਾਂ ਤਾਂ ਬਰਸਾਤਾਂ ਦੇ ਦਿਨ ਵਿੱਚ ਲਗਾਇਓ, ਠੀਕ ਹੈ, ਕਿਉਂਕਿ ਬਰਸਾਤਾਂ ਨਾਲ ਉਹਨਾਂ ਨੂੰ ਕੁਦਰਤੀ ਪਾਣੀ ਮਿਲਦਾ ਰਹਿੰਦਾ ਔਰ ਮੌਸਮ ਜਿਹੜਾ ਟੈਂਪਰੇਚਰ ਉਹ ਵੀ ਸਹੀ ਹੋ ਜਾਂਦਾ। ਤਾਂ ਤੁਸੀਂ ਇਹਨੂੰ ਤਾਂ ਮੈਂ ਜਿਵੇਂ ਕਿ ਆ ਬਰਸਾਤ ਅਗਲੇ ਪਹਿਲਾਂ ਤਾਂ 6 ਮਹੀਨੇ ਮੈਂ ਇਹਨੂੰ ਤਿਆਰ ਕੀਤਾ, ਠੀਕ ਹੈ, ਫਿਰ ਜਦੋਂ ਸਰਦੀ ਚਲੀ ਗਈ ਉਦੋਂ ਤੱਕ ਮੈਂ ਪਲਾਂਟਾਂ ਨੂੰ ਚੈੱਕ ਕਰਦੀ ਹਾਂ ਕਿ ਕੋਈ ਪਲਾਂਟ ਮਰਨ ਵਾਲਾ ਤਾਂ ਨਹੀਂ, ਕਿਹੜਾ ਪਲਾਂਟ ਹੈਲਦੀ ਆ। ਇਹ ਪਲਾਂਟ ਹੈਲਦੀ ਸੀ। ਫਿਰ ਮੈਂ ਜਦੋਂ ਬਰਸਾਤਾਂ ਚੱਲੀਆਂ ਤਾਂ 1 ਤੋਂ 2 ਫੁੱਟ ਦਾ ਹੋ ਚੁੱਕਿਆ ਸੀ। ਫਿਰ ਜਿਵੇਂ ਆਪਾਂ ਫਰਵਰੀ ਮਾਰਚ ਦੇ ਵਿੱਚ ਇਹਨੂੰ ਆਸਾਨੀ ਨਾਲ ਲਗਾ ਸਕਦੇ ਹਾਂ ਔਰ ਇੱਟਾਂ ਦਾ ਘੇਰਾ ਬਣਾਤਾ ਸੀ ਕਿ ਇਹਦੇ ਨਾਲ ਇਹਨੂੰ ਛਾਂ ਰਹੇ ਔਰ ਅਗਰ ਧੁੱਪ ਹੈ ਤਾਂ ਕੋਈ ਨੁਕਸਾਨ ਨਾ ਹੋਵੇ। ਕਈ ਵਾਰ ਇਹ ਹੁੰਦਾ ਕਿ ਅਗਰ ਆਪਾਂ ਕਿਤੇ ਹੋਰ ਪਲਾਂਟ ਨੂੰ ਲਗਾਉਂਦੇ ਹਾਂ ਤਾਂ ਉੱਥੇ ਪਾਣੀ ਵਗੈਰਾ ਦੇਣ ਜਾਣ ਦੇ ਵਿੱਚ ਕਈ ਵਾਰ ਪ੍ਰੋਬਲਮ ਆ ਜਾਂਦੀ, ਨਹੀਂ ਜਾ ਹੁੰਦਾ ਟਾਈਮ 'ਤੇ ਪਾਣੀ ਦੇਣ ਲਈ, ਤਾਂ ਇਸ ਲਈ ਇੱਟਾਂ ਨਾਲ ਕਵਰ ਹੋਊਗਾ ਤਾਂ ਛਾਂ ਰਹਿੰਦੀ ਆ ਬਣੀ। ਅਤੇ ਬਾਕੀ ਤੁਸੀਂ ਦੇਖ ਸਕਦੇ ਹੋ ਜੀ। ਬਾਕੀ ਕਮੈਂਟ ਕਰਨਾ ਨਾ ਭੁੱਲਿਓ। ਬਾਕੀ ਇਹਦੀ ਕੋਈ ਐਕਸਟਰਾ ਕੇਅਰ ਨਹੀਂ ਕੀਤੀ। ਨਿੰਮ ਨੂੰ ਵੈਸੇ ਐਕਸਟਰਾ ਕੇਅਰ ਦੀ ਲੋੜ ਨਹੀਂ ਪੈਂਦੀ ਇੰਨੀ ਖਾਸ, ਕਿਉਂਕਿ ਸਾਡੇ ਪਿੰਡ ਵੀ ਬਹੁਤ ਨਿੰਮਾਂ ਲੱਗੀਆਂ ਹੋਈਆਂ ਨੇ। ਤਾਂ ਮੈਂ ਤੁਹਾਨੂੰ ਇਹੀ ਸੁਝਾਅ ਦਊਂਗੀ, ਤੁਹਾਡੇ ਕੋਲ ਘਰ ਦੇ ਵਿੱਚ ਜਗ੍ਹਾ ਹੈਗੀ, ਨਿੰਮ ਦਾ ਬੂਟਾ ਜ਼ਰੂਰ ਲਗਾਓ। ਇਹ ਹਵਾ ਨੂੰ ਵੀ ਬਹੁਤ ਸ਼ੁੱਧ ਕਰਦਾ, ਸਾਫ਼ ਸੁਥਰਾ ਬਣਾਉਂਦਾ ਹਵਾ ਨੂੰ, ਅਤੇ ਹਰ ਇਨਸਾਨ ਲਈ ਆਕਸੀਜਨ ਬਹੁਤ ਜ਼ਰੂਰੀ ਆ।
ਤਾਂ ਇਸ ਲਈ ਨਿੰਮ ਦੇ ਪਲਾਂਟ ਨੂੰ ਐਡ ਕਰੋ। ਇਹਦਾ ਮੇਨ ਮਕਸਦ ਇਹੀ ਆ ਕਿ ਇਹ ਆਕਸੀਜਨ ਲਈ ਬਹੁਤ ਵਧੀਆ ਪਲਾਂਟ ਮੰਨਿਆ ਜਾਂਦਾ ਅਤੇ ਐਂਟੀਬਾਇਓਟਿਕ ਦੀ ਤਰ੍ਹਾਂ ਕੰਮ ਕਰਦਾ ਹੈ, ਘਰ 'ਚ ਮੱਖੀ ਮੱਛਰ ਤੋਂ ਬਚਾਓ ਰੱਖਦਾ ਹੈ ਅਤੇ ਜਦੋਂ ਇਹਦੇ ਫੁੱਲ ਆਉਂਦੇ ਨੇ ਤਾਂ ਉਹਨਾਂ ਦੀ ਖੁਸ਼ਬੂ ਵੀ ਬਹੁਤ ਸੋਹਣੀ ਹੁੰਦੀ ਆ ਅਤੇ ਇਹ ਤੋਂ ਨਿੰਮ ਖਲੀ ਵੀ ਬਣ ਸਕਦੀ ਆ। ਹਾਂਜੀ, ਇਹ ਮੇਨ ਪੁਆਇੰਟ ਨਹੀਂ ਆਪਾਂ ਭੁੱਲਣਾ, ਨਿੰਮ ਖਲੀ ਹੈ ਨਾ। ਨਿੰਮ ਦੇ ਜਿਹੜੇ ਇਹਦੇ ਉੱਤੇ ਨਮੋਲੀਆਂ ਆਉਂਦੀਆਂ ਨੇ, ਹੁਣ ਮੈਨੂੰ ਇਹ ਨਹੀਂ ਪਤਾ, ਹਾਂ ਫਰੂਟ ਕਹਿ ਸਕਦੇ ਹਾਂ, ਜਿਹੜੇ ਨਿੰਮ 'ਤੇ ਫਰੂਟ ਆਉਂਦਾ ਹੈ ਉਹ ਤੋਂ ਨਿੰਮ ਖਲੀ ਬਣਦੀ ਆ। ਜਿਹੜੇ ਪੱਕ ਜਾਂਦੇ ਨੇ ਬੀਜ, ਉਹਨਾਂ ਨੂੰ ਸੁਕਾ ਕੇ ਪੀਸ ਕੇ ਆਪਾਂ ਨਿੰਮ ਖਲੀ ਬਣਾ ਸਕਦੇ ਹਾਂ। ਔਰ ਜਿਹੜੇ ਆਪਣੇ ਛੱਤ 'ਤੇ ਜਾਂ ਕਿਤੇ ਵੀ ਘਰੇ ਪਲਾਂਟ ਲਗਾਏ ਹੋਏ ਨੇ, ਉਹਨਾਂ ਦੇ ਵਿੱਚ ਨਿੰਮ ਖਲੀ ਦੀ ਵਰਤੋਂ ਕਰਕੇ ਆਪਾਂ ਉਹਨਾਂ ਨੂੰ ਵੀ ਕਈ ਬਿਮਾਰੀਆਂ ਤੋਂ ਬਚਾ ਸਕਦੇ ਹਾਂ। ਤਾਂ ਫਰੈਂਡਸ, ਕੋਸ਼ਿਸ਼ ਕਰਿਓ ਕਿ ਤੁਸੀਂ ਨਿੰਮ ਦਾ ਬੂਟਾ ਆਪਣੇ ਘਰੇ ਜ਼ਰੂਰ ਲਗਾਓ ਪਲਾਂਟ। ਅਤੇ ਮੇਰੀ ਵੀਡੀਓ ਨੂੰ ਤੁਸੀਂ ਸਪੋਰਟ ਕੀਤਾ, ਇਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਅਗਰ ਕੋਈ ਗੱਲ ਰਹਿ ਗਈ ਹੋਵੇ ਜਾਂ ਤੁਹਾਨੂੰ ਪਤਾ ਹੋਵੇ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਜਿੰਨਾ ਕੁ ਮੈਨੂੰ ਇਸ ਬੂਟੇ ਬਾਰੇ ਜਾਣਕਾਰੀ ਸੀ, ਜਿੰਨਾ ਕੁ ਚਲੋ ਵਾਹਿਗੁਰੂ ਨੇ ਮੈਨੂੰ ਇਸ ਕਾਬਿਲ ਬਣਾਇਆ ਕਿ ਮੈਂ ਇਹ ਬੂਟਾ ਘਰੇ ਉਗਾਇਆ ਔਰ ਇੱਥੇ ਇਹਦੇ ਲਈ ਜਗ੍ਹਾ ਬਣੀ, ਉਹ ਵਾਹਿਗੁਰੂ ਦੀ ਰੰਗ ਨੇ ਜੀ। ਤਾਂ ਬਸ ਮੈਂ ਇਹੀ ਕਹੂੰਗੀ, ਬਾਕੀ ਤੁਸੀਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਔਰ ਅਗਰ ਤੁਸੀਂ ਮੇਰੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। Thank you. Bell button ਨੂੰ ਔਨ ਰੱਖਿਆ ਕਰੋ ਕਿ ਜਦੋਂ ਵੀ ਮੈਂ ਲਾਈਵ ਆਵਾਂ ਔਰ ਮੈਂ ਕੋਈ ਵੀਡੀਓ ਅਪਲੋਡ ਕਰਾਂ ਤਾਂ ਤੁਹਾਡੇ ਕੋਲ ਨੋਟੀਫਿਕੇਸ਼ਨ ਟਾਈਮ ਨਾਲ ਪਹੁੰਚੇ। ਔਰ ਮੈਂ ਲਾਈਵ ਸਵੇਰੇ 10:30 ਵਜੇ ਆਉਂਦੀ ਹਾਂ ਡੇਲੀ, ਤਾਂ ਕੋਸ਼ਿਸ਼ ਕਰਿਓ ਮੇਰੇ ਲਾਈਵ ਜੁਆਇਨ ਕਰਿਓ। ਅਗਰ ਕਿਸੇ ਦਿਨ ਨਾ ਆਵਾਂ ਤਾਂ ਉਸ ਦਿਨ ਤੁਸੀਂ ਸਮਝ ਸਕਦੇ ਹੋ, ਕਈ ਵਾਰ ਕੋਈ ਡਿੱਕਾ ਲੱਗ ਜਾਂਦਾ ਹੈ। ਔਰ ਵੈਸੇ ਮੇਰਾ ਸਵੇਰੇ 10:30 ਵਜੇ ਦਾ ਟਾਈਮ ਹੈ ਲਾਈਵ ਦਾ।